ਹੈਲੋ ਦੋਸਤੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਜੀ ਠਾ ਸਾਰੇ ਠੀਕ ਠਾਕ ਹੋ? ਹਾਂਜੀ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਸਰਦੀ ਤਾਂ ਬਹੁਤ ਵੱਧ ਗਈ ਅੱਗੇ ਨਾਲੋਂ ਬਹੁਤ ਜ਼ਿਆਦਾ। ਤੇ ਤੁਹਾਨੂੰ ਬਾਹਰ ਦਾ ਥੋੜ੍ਹਾ ਮੈਂ ਵਿਊ ਦਿਖਾਉਣਾ, ਕਿੰਨੀ ਧੁੰਦ ਪਈ ਜਾਂਦੀ ਅੱਜ। ਆਹ ਵੇਖੋ ਜੀ, ਵੀਡੀਓ ਨਹੀਂ ਦੇਖਦੀ ਕਿ ਵੀਡੀਓ ਦੇ ਵਿੱਚ ਕੁਛ ਨਹੀਂ ਦਿਖਦਾ ਉੱਪਰ, ਇੰਨੀ ਧੁੰਦ ਪਈ ਜਾਂਦੀ ਆ। ਠੰਡ ਵੀ ਕਾਫੀ ਹੋਈ ਪਈ ਆ। ਹਾਂਜੀ, ਤੇ ਹੁਣ ਆਪਾਂ ਚੱਲਦੇ ਹਾਂ ਤੇ ਕਰਮਜੀਤ ਦੇ ਕੋਲ ਚੱਲਦੇ ਹਾਂ। ਕਰਮਜੀਤ ਬਣਾਈ ਜਾਂਦੀ ਰੋਟੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ
ਫਿਰ ਅਸੀਂ ਬਣਾਈ ਜਾਂਦੇ ਹੁਣ ਰੋਟੀਆਂ। ਰੋਟੀਆਂ ਤਾਂ ਮੈਂ ਬਣਾ ਲਈਆਂ ਤੇ ਬੱਚਿਆਂ ਵਾਸਤੇ ਮੈਂ ਬਣਾਈ ਜਾਂਦੀ ਹਾਂ ਪਰੌਂਠੇ। ਤੇ ਬੱਚੇ ਹੁਣ ਤੁਹਾਨੂੰ ਪਤਾ ਹੀ ਆ, ਫਿਰ ਛੁੱਟੀਆਂ ਚੱਲਦੀਆਂ ਪਈਆਂ ਗਾ ਤੇ ਛੁੱਟੀਆਂ ਦਾ ਪੂਰਾ ਫਾਇਦਾ ਬੱਚੇ ਉਠਾਈ ਜਾਂਦੇ ਤੇ ਬੱਚੇ ਪਏ ਸੁੱਤੇ।
ਸੁੱਤੇ ਪਏ ਆ। ਉਹ ਪਾਇਆ ਸੁੱਤੇ, ਕਿਉਂਕਿ ਫਾਇਦਾ ਤਾਂ ਉਠਾਉਣਾ ਹੀ ਚਾਹੀਦਾ ਵੈਸੇ ਜਦੋਂ ਸਰਦੀ ਹੁੰਦੀ ਹੈ ਨਾ ਰਜਾਈ ਦੇ ਵਿੱਚ, ਬੱਚਿਆਂ ਨੂੰ ਖਾਸ ਕਰਕੇ, ਕਿ ਨਹੀਂ?
ਸਹੀ ਗੱਲ ਆ, ਸਹੀ ਗੱਲ ਆ।
ਹੋਰ ਜੀ, ਸਾਰੇ ਠੀਕ ਠਾਕ ਹੋ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਸਾਨੂੰ। ਹਾਂਜੀ, ਸਹੀ ਗੱਲ ਆ।
ਤੇ ਵਲੌਗ ਦੇ ਨਾਲ ਤੁਸੀਂ ਪੂਰੇ ਬਣੇ ਰਹੋ ਤੇ ਵਲੌਗ ਆਪਾਂ ਬਹੁਤ ਵਧੀਆ ਬਣਾਵਾਂਗੇ। ਤੇ ਅੱਗੇ ਵੀ ਇੱਕ ਵਲੌਗ ਅਸੀਂ ਪਾਇਆ ਤੇ ਅੱਜ ਸਾਡਾ ਹੋਊਗਾ ਦੂਸਰਾ ਵਲੌਗ, ਤੇ ਤੁਸੀਂ ਸਾਡੇ ਵਲੌਗ ਨੂੰ ਜ਼ਰੂਰ ਦੇਖਿਆ ਕਰੋ। ਹਾਂਜੀ, ਆਪਾਂ ਰੋਟੀ ਰੂਟੀ ਬਣਾ ਲਈ ਆ ਤੇ ਹੁਣ ਆਪਾਂ ਉਠਾਉਣ ਲੱਗੇ ਆ ਬੱਚਿਆਂ ਨੂੰ, ਤੇ ਬੱਚੇ ਹਜੇ ਤੱਕ ਵੀ ਸੁੱਤੇ ਪਏ ਆ। ਸਾਢੇ ਨੌ ਦਾ ਟਾਈਮ ਹੋ ਗਿਆ ਮੈਨੂੰ ਲੱਗਦਾ, ਇੰਨਾ ਕੀ ਟਾਈਮ ਹੋ ਗਿਆ ਮੈਂ ਦੇਖਿਆ ਸੀਗਾ। ਤੇ ਦੋਨੇ ਬੱਚੇ ਪਏ ਆ ਸੁੱਤੇ। ਤੇ ਸਾਡੇ ਕਮਰੇ ਦਾ ਹਾਲ ਵੇਖੋ ਕਿੰਨਾ ਬੁਰਾ ਹਾਲ, ਸਾਰੇ ਕੱਪੜੇ ਵਗੈਰਾ ਸਾਰੇ ਖਿਲਰੇ ਪਏ ਹੈਗੇ ਆ। ਹਜੇ ਤੱਕ ਬਿਸਤਰੇ ਚੱਕਾਂਗੇ। ਤੇ ਮੇਰੇ ਹਸਬੈਂਡ ਚਲੇ ਗਏ ਨੇ ਕੰਮ ਤੇ।
ਧੁੱਪ ਨਿਕਲੇ ਵਧੀਆ ਹਨਾ, ਧੁੱਪ ਨਿਕਲੇ।
ਹਾਂ, ਆਇਓ ਰੋਟੀ ਪਾ ਦੇ।
ਰੋਟੀ ਪਾਤੀ ਲਿਆ ਯਾਰ, ਰੋਟੀ ਤਾਂ ਖਾਈਏ।
ਹੋਰ
ਕਾਹਦੀ ਸਬਜ਼ੀ ਬਣਾਈ ਆ?
ਆਲੂ ਗੋਭੀ ਦੀ ਬਣਾਈ ਹੈ।
ਉੱਥੇ ਤਾਂ ਰੋਟੀਆਂ ਠੰਡੀਆਂ ਹੀ ਹੋ ਜਾਂਦੀਆਂ ਯਾਰ।
ਕੰਮ ਤੇ ਬੈਠਾ ਕਿੱਥੇ ਬਹਿ ਕੇ ਖਾਂਦੇ ਰੱਖਦਾ ਉੱਥੇ।
ਹੋਰ ਇੱਥੇ ਬਹਿ ਕੇ ਖਾਊਂਗਾ।
ਹਾਂਜੀ, ਤੇ ਕੰਮ ਤੋਂ ਆਏ ਸੀ ਹੁਣੇ ਤੇ ਫਿਰ ਘਰੇ ਆ ਕੇ ਰੋਟੀ ਖਾਂਦੇ ਹੁੰਦੇ ਆ, ਕਿਉਂਕਿ ਫਿਰ ਨਾਲ ਲੈ ਕੇ ਜਾਂਦੇ ਤਾਂ ਸਰਦੀ ਦੇ ਵਿੱਚ ਠੰਡੀ ਹੋ ਜਾਂਦੀ ਹੈ। ਫਿਰ ਨੇੜੇ ਲੱਗੇ ਸੀਗੇ ਕੰਮ ਤੇ, ਰੰਗ ਦਾ ਕੰਮ ਕਰਦੇ ਪਏ ਆ। ਤੇ
ਹੋਰ ਉੱਥੇ ਬਹੁਤ ਠੰਡੀ ਹੁੰਦੀ ਰੋਟੀ।
ਹਾਂ, ਠੰਡੀ ਹੋ ਜਾਂਦੀ।
ਉਹਦੇ ਉਹ ਵੀ ਪੁੱਛਣ ਲੱਗ ਗਏ, ਕਹਿੰਦੇ ਅਗੇ ਰੋਟੀ ਅਗੇ ਬਾਈ ਅਗੇ ਨਾਲ ਤੁਸੀਂ ਨਾਲ ਲੈ ਕੇ ਆਉਂਦੇ ਹੁੰਦੇ ਸੀ।
ਹਾਂ
ਮੈਂ ਕਿਹਾ ਨਾਲ ਕੀ ਲੈ ਕੇ ਆਉਣੇ ਭੈਣੇ, ਮੈਂ ਕਿਹਾ ਨਾਲ ਤਾਂ ਲੈ ਕੇ ਆਉਂਦੇ ਸੀਗੇ। ਮੈਂ ਕਿਹਾ ਬਾਹਰ ਰੋਟੀ ਠੰਡੀ ਬਾਹਲੀ ਹੋ ਜਾਂਦੀ ਮੈਂ ਕਿਹਾ।
ਹਾਂ,
ਕਹਿੰਦੀ ਚੱਲ ਘਰੇ ਖਾ ਆਇਆ।
ਸਾਰਾ ਆਸਮਾਨ ਸਾਫ਼ ਹੋਇਆ ਪਿਆ।
ਕੀ ਹੋਇਆ? ਲੈ ਜਾਂਦਾ ਦੁੱਧ? ਚੱਲ ਫਿਰ ਮੈਂ ਚਾਹ ਧਰਦੀ ਹਾਂ ਹੁਣ।
ਚਾਹ ਤਾਂ ਬਣਾ ਕੇ ਸਹੀ ਗੱਲ।
ਚਲ ਜੀ, ਮੈਂ ਤਾਂ ਬਣਾਉਣੀ ਹੁਣ ਚਾਹ।
ਨਹੀਂ, ਇਹ ਤਾਂ ਆਪਦੀ ਆਪ ਹੀ ਕਰ ਲਿਆ ਕਰੋ ਪ੍ਰਸ਼ਾਦ ਗਰਮ, ਇਹ ਕਿੱਡੀ ਗੱਲ ਹੈਗੀ ਆ।
ਉਹੀ ਤਾਂ ਗੱਲ ਆ, ਮੈਂ ਹੁਣ ਸਰਦੀ ਹੈਗੀ ਜਾਂ ਹੁਣ ਇਹ ਘੱਟੋ ਘੱਟ ਗਿਆਰਾਂ ਗਿਆਰਾਂ ਵਜੇ ਉੱਠੇ ਇਹ।
ਨਹੀਂ ਯਾਰ, ਇਕੱਲੇ ਇਕੱਲੇ ਬੰਦੇ ਤੋਂ ਨਹੀਂ ਲੋਟ ਆਉਂਦਾ ਹੁੰਦਾ। ਤੂੰ ਉਹ ਪਤੰਗ ਹੀ ਚੜਾਉਣੇ ਆ।
ਚੱਲ ਮੈਂ ਤਾਂ ਚਾਹ ਧਰਦੀ।
ਨਹੀਂ ਨਹੀਂ, ਮੈਂ ਉਹ ਕਰਦਿਆ ਕਰੋ। ਚਾਹ ਬਣਾਊਗੀ ਹੁਣ ਮੇਰੇ ਘਰ ਵਾਲੀ।
ਇੱਕ ਟੋਪਕੇ 'ਚ ਤਾਂ ਆਪਾਂ ਧਰੀ ਆ ਮਿੱਠੀ ਚਾਹ ਤੇ ਇੱਕ ਟੋਪਕੇ 'ਚ ਧਰੀ ਆ ਆਪਾਂ ਫਿੱਕੀ ਚਾਹ। ਆਹ ਫਿੱਕੀ ਆ ਬਜ਼ੁਰਗਾਂ ਵਾਸਤੇ, ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ ਥੋੜ੍ਹੀ ਜਿਹੀ। ਤੇ ਆਹ ਧਰੀ ਆਪਾਂ ਮਿੱਠੀ ਚਾਹ।
ਕੱਪੜੇ ਪਾਉਣ ਚੱਲੇ ਆਂ ਜੀ ਕੋਠੇ ਤੇ। ਹਾਂ ਤੇ ਹੋਰ ਝਾੜ ਤਾਂ ਲਵਾਂਗੇ ਇੱਥੇ ਰੇਤਾ ਜਿਹਾ ਮਾੜਾ ਜਿਹਾ ਐਂ ਜਿਹੇ ਹੋ ਜਾਣਗੇ ਚੱਲ ਨਹੀਂ ਹੁੰਦਾ।
ਮੇਰੀ ਸ਼ਰਟ ਤਾਂ ਲਿਆ ਦੋ। ਆ ਸੁੱਕੀ ਪਈ ਆ, ਆ ਸੁੱਕੀ ਸ਼ਰਟ।
ਕਿਹੜੀ? ਕਿਉਂ, ਕੀ ਕਰਨੀ?
ਗਰਮੀ ਹੋ ਗਈ।
ਦੇਖੋ ਕਿੰਨੇ ਕੱਪੜੇ।
ਨਹੀਂ, ਹਜੇ ਗਰਮੀ ਆਉਂਦੀ ਆ, ਹੁਣੇ ਗਰਮੀ ਵੀ ਆਉਣ ਲੱਗ ਗਈ।
ਕੋਟ ਪਾਇਆ।
ਆ ਸੂਤ ਹੁੰਦਾ ਗਾ ਹਨਾ ਮੰਜੇ ਬੁਣਨ ਵਾਲਾ ਗਾ, ਤੇ ਉਹ ਫਿਰ ਬੰਨ ਦਿੰਦੇ ਹਾਂ ਬਰਾਂਡੇ ਦੇ ਵਿੱਚ, ਤੇ ਮੁੜ ਕੇ ਫਿਰ ਇਹਦੇ ਤੇ ਪਾਇਆ ਕਰਾਂਗੇ ਕੱਪੜੇ। ਥੋੜੇ ਬਹੁਤੇ ਬਾਹਰ
ਹਾਂ, ਨਾਲੇ ਵਧੀਆ, ਨਾਲੇ ਢਿੱਲੀ ਨਹੀਂ। ਇਹ ਸੂਤ ਆ ਨਾ ਮੰਜੇ ਵਾਲਾ।
ਥੋੜੇ ਬਹੁਤੇ ਬਾਹਰ ਸੁੱਕ ਜਾਇਆ ਕਰਨਗੇ ਤੇ ਥੋੜੇ ਬਹੁਤੇ ਫਿਰ ਅੰਦਰ ਹੁਣ ਸ਼ਾਮ ਨੂੰ ਅੰਦਰ ਪਾਇਆ ਕਰਾਂਗੇ।
ਉਹ ਉਧਰੋਂ ਇੱਥੋਂ ਬੰਨ੍ਹਦੇ ਨੇ ਤੇ ਉਹਦੇ ਨਾਲ ਆਹ ਕੰਨ ਨਾਲ ਹੀ ਬੰਨ੍ਹਦੇ ਨੇ ਸਿੱਧਾ ਉੱਥੇ। ਇਹ ਨਾ ਰੱਸੀ ਢਿੱਲੀ ਹੋ ਜਾਂਦੀ ਬਾਅਦ ਚ।
ਹਾਂ, ਇੱਧਰ ਤਾਂ ਗੁਆਂਢੀ ਤੇ ਦੇ ਵੀ।
ਹਾਂ, ਬੰਨ ਤਾਂ ਲਿਆ ਭੇਜ ਹੋਏ ਇੱਥੇ ਹੀ।
ਕਿੱਧਰਲੇ ਪਾਸੇ? ਇੱਧਰ ਤਾਂ ਕੋਈ ਨਹੀਂ ਗਾ, ਕੋਈ ਨਾ ਇੱਧਰ ਮੁੜ ਕੇ ਇੱਧਰ ਹੈਂਗਰ ਦੀ ਤੇ ਉਹ ਕਰ ਦਿਆ ਕਰਾਂਗੇ।
ਇੱਥੇ ਟੰਗ ਲਿਆ ਕਰੋ ਬਸ ਬਾਅਦ ਚ, ਇੱਥੇ ਟੰਗ ਲਿਆ ਕਰੋ।
ਹਾਂ, ਇੱਧਰ ਟੰਗ ਦਿਆ ਕਰਾਂਗੇ।
ਕੈਂਚੀ ਮੰਮੀ ਬਾਹਰ ਪਈ।
ਕੈਂਚੀ ਕੈਂਚੀ ਕਰ ਲੈ ਲਾ।
ਕੈਂਚੀ ਫੜਾ ਯਾਰ।
ਨਹੀਂ ਕਰ ਲੈ।
ਚੱਲ। ਬਸ ਹੋ ਗਿਆ ਸਾਡੇ ਨਾਲ। ਬਸ ਹੋ ਗਿਆ। ਯਾਰ ਜਿਵੇਂ ਕੁੰਡੀ ਬਣ ਗਈ ਨਾ ਅੱਜ ਇੱਥੇ ਹੀ ਚੜਾ ਦੀ ਬਸ।
ਇਹ ਕੋਹ ਨਾ ਕੁਛ ਕਮਾਲ ਕਮਾਲ ਵਾਲਾ।
ਹਾਂ, ਆਹ ਤਰੀਕਾ ਸਹੀ ਆ ਨਾ।
ਚਲੋ ਜੀ, ਤੁਹਾਨੂੰ ਅੱਜ ਦਾ ਵਲੌਗ ਜਰੂਰ ਪਸੰਦ ਆਇਆ ਹੋਣਾ। ਪਸੰਦ ਆਇਆ ਤਾਂ ਤੁਸੀਂ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਸਾਡੇ ਚੈਨਲ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ। ਗਿੱਲ ਫੈਮਿਲੀ ਵਲੌਗ ਦੇ ਵਿੱਚ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਵੀ ਆਪਾਂ ਨੈਕਸਟ ਵਲੌਗ ਵਿੱਚ।
ਤੁਹਾਡਾ
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।